ਆ ਫਿਰ
ਪੈਸੇ 20 20 ਲੱਖ ਲੱਗਦਾ ਤੂੰ ਕਿੰਨੇ ਚ ਭੇਜਦਾ?
ਅਸੀਂ ਤਾਂ ਬਾਬਾ ਤੀਆਂ ਜਾਲੀਆਂ ਜੀ ਭੇਜ ਦਿੰਦੇ ਆ ਜੀ।
ਗਰੀ
ਅਰੇ
ਲੈ ਭੇਜ ਫਿਰ ਬਾਬਾ, ਭੇਜ ਫਿਰ ਸਾਨੂੰ ਵੀ ਲਿਆ ਚੈੱਕ ਕਰਾ
ਲੈ ਵੀ ਇਹਨੂੰ ਭੇਜ ਮੁੰਡੇ ਨੂੰ ਭੇਜ ਆ ਜਾਓ
ਮਹਾਂਪੁਰਖੋ ਆ ਜਾਓ, ਆ ਜਾਓ ਬਾਬਾ।
ਲਿਆ ਛਕਾਓ ਫਿਰ ਜਲਦੀ ਮੈਂ
ਲੈ ਜੀ ਚਾਹੋ ਕਿੱਥੋਂ ਦਾ ਲਵਾਉਣਾ ਵੀਜ਼ਾ ਬਾਈ
ਆ ਲਓ ਜੀ ਘਰ ਬਾਈ।
ਮੈਂ ਜਿੱਥੇ ਮਰਜੀ ਭੇਜਦੀ, ਬਾਬੇ ਦੀ ਖੁਸ਼ੀ ਆ।
ਆ ਜਾ ਮਲਾ ਵੀਜ਼ਾ ਮੁੰਡਾ ਵੀ।
ਕਿਵੇਂ ਲੱਗਿਆ ਮੇਲਾ, ਵਧੀਆ? ਇਹ ਵੀ ਆਪਣੇ ਬਾਈ ਪਰਿਵਾਰ
ਭੇਜੀ ਫਿਰ ਤਗੜਾ ਜਿਹਾ ਕੰਮ ਕਿਹੜਾ ਕਰਦੀ ਬਾਬਾ।
ਕਰੜਾ ਹੀ ਬਾਬਾ ਆਪਾਂ ਮਾੜਾ ਲਾਉਂਦੇ ਨਹੀਂ ਗੱਫਾ ਸੀ, ਕਿਉਂ ਜੀ?
ਮੈਂ ਸ਼ਕੀਨ ਆ ਜੀ ਮਹਾਰਾਜ ਜੀ ਕੰਮ ਤੇਜ਼ ਹੀ ਹੋਵੇ ਕਿਉਂਕਿ
ਆ ਜਾਓ ਵੀ ਹਾਂ ਬਾਬਾ
ਮੇਲੇ 'ਚ ਮੈਂ ਮਾੜਾ
ਇਹਦਾ ਬਾਈ ਦਾ ਵੀਜ਼ਾ ਬਾਈ ਲਵਾਉਂਦਾ।
ਵੀਜ਼ਾ ਲਵਾਉਂਦਾ ਬਾਈ ਦਾ।
ਜੈ ਹੋ ਬਾਬਾ ਲੈ
ਹਾਂ
ਹਾਂਜੀ, ਹੋਰ ਛਕੋਗੇ ਫੌਜ?
ਮਾਲ ਬਾਬਾ ਪਤਲਾ ਆ ਪੂਰਾ ਗਾੜਾ
ਹਾਂ ਬਾਬਾ ਸਾਡਾ ਤਾਂ ਹੋਰ ਨਾ ਨਾਲੇ ਫੜਨਗੇ
ਮੈਂ ਕਹਿੰਦਾ ਗਾੜਾ ਹੀ ਆ, ਤੂੰ ਛੱਕ ਕੇ ਦਾ ਵੇਖੇਗਾ।
ਪੱਕੀ ਗੱਲ ਆ ਜੈ ਹੋ
ਗਾੜਾ ਹੀ ਆ ਬਾਬਾ ਕਹਿੰਦਾ
ਤੂੰ ਆਪ ਹੀ ਯਾਦ ਕਰਿਆ ਕਰੇਗਾ ਬਾਬੇ ਦਾ ਭਾਲਦਾ ਫਿਰੇਗਾ।
ਹਾਏ ਹਾਏ ਹਾਂ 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 ਪੱਕਾ
ਲੈ ਵੀ ਆਪਾਂ ਵੀ ਚੜ੍ਹਨਾ ਭੇਜ ਇੱਕ ਦਿਨ ਜਹਾਜ਼ ਤੇ ਜਹਾਜ਼ ਤੇ
ਹੋਰ ਜੀ ਕਾਕਾ ਜੀ।
ਕਿੰਨੇ ਦਾ ਏ? ਕੀ ਸੇਵਾ
ਜੋ ਮਰਜ਼ੀ ਦੇ ਦੋ ਬਾਬਾ ਆਪਾਂ ਉਹ ਹੋਣੀ ਹਾਂ
ਜੋ ਮਰਜ਼ੀ ਲੈ ਜਾ ਤੇਰੇ ਕੋਲੇ ਬੈਠਾ ਬਾਬਾ ਇਹ ਲਾਉਂਦਾ ਵੀਜ਼ੇ
ਨਹੀਂ ਨਹੀਂ ਹੁਕਮ ਕਰ ਬਾਬਾ ਯਾਰ, ਬੋਲ ਐ ਨਾ ਕਰ।
ਬਾਈ ਕਹਿੰਦਾ ਵੀ ਇੱਕ ਮਾਇਆ ਵੀ ਬਾਈ ਕਹਿੰਦਾ, ਬਾਬਾ ਕਹਿੰਦਾ ਜਿੰਨੀ ਮਰਜ਼ੀ ਦੇ ਦੇ, ਕੋਈ ਚੱਕਰ ਨਹੀਂ।
ਵੱਡੇ ਵੱਡੇ
ਖੁਸ਼ੀ ਹੈ ਜੋ ਦੇ ਦੋ ਸਰਦਾ ਜੋ ਤੁਹਾਡੀ
ਜੋ ਖੁਸ਼ੀ ਆ।
ਆ ਫੜ ਬਾਬਾ ਕਿੰਨੇ ਲੈਣੇ ਬੋਲ ਤੂੰ ਪੰਜਾਹਾਂ ਜੀ ਪਹਿਲਾਂ ਤੀਆਂ ਚੜਨਗੇ।
ਬਸ ਓਕੇ ਬਾਬਾ ਉਹ ਦੋਵੇਂ ਹੱਥ।